ਇਸ ਵਕਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਰਵਿੰਦ ਕੇਜਰੀਵਾਲ ਦੀ ਬੈਰਕ ਦੇ ਨੇੜੇ ਖੂਨੀ ਝੜਪ ਹੋਈ ਹੈ। ਸੂਏ ਦੇ ਨਾਲ ਚਾਰ ਕੈਦੀਆਂ ਦਾ ਬੁਰਾ ਹਾਲ ਕੀਤਾ ਗਿਆ। ਹਮਲਾਵਰਾਂ ਦੇ ਵੱਲੋਂ ਜੇਲ੍ਹ ਦੇ ਵਿੱਚ ਹੀ ਤਿਆਰ ਕੀਤੇ ਸੂਏ ਦੇ ਨਾਲ ਚਾਰ ਕੈਦੀਆਂ ਦੇ ਉੱਤੇ ਹਮਲਾ ਬੋਲਿਆ ਗਿਆ ਹੈ। ਸੋ ਤਸਵੀਰਾਂ ਤਿਹਾੜ ਜੇਲ੍ਹ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੋ ਗੁੱਟਾਂ ਦੇ ਵਿਚਕਾਰ ਕੁੱਟਮਾਰ ਹੁੰਦੀ ਹੈ, ਜਿਸ ਦੇ ਦੌਰਾਨ ਚਾਰ ਲੋਕਾਂ ਦੇ ਉੱਪਰ ਜੇਲ੍ਹ ਦੇ ਵਿੱਚ ਹੀ ਬਣਾਏ ਗਏ ਸੂਏ ਦੇ ਨਾਲ ਜਾਨਲੇਵਾ ਹਮਲਾ ਕੀਤਾ ਗਿਆ। ਜ਼ਖਮੀ ਕੈਦੀਆਂ ਨੂੰ ਤੁਰੰਤ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜ਼ਖਮੀ ਦੀ ਪਹਿਚਾਣ ਦੁਰਗੇਸ਼, ਦੀਪਕ, ਧੀਰਜ ਅਤੇ ਦਿਨੇਸ਼ ਦੇ ਵਜੋਂ ਹੋਈ ਹੈ। ਪੁਲਿਸ ਨੇ ਚਾਰੋਂ ਕੈਦੀਆਂ ਦੇ ਬਿਆਨ ਤੇ ਕੇਸ ਹਾਲਾਂਕਿ ਦਰਜ ਕਰ ਲਿਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸਦੇ ਕਿ ਜੇਲ੍ਹ ਨੰਬਰ ਤਿੰਨ ਦੀ ਬੈਰਕ ਦੇ ਵਿੱਚ ਕੈਦੀ ਬੰਦ ਸੀ। ਚਾਰ ਕੈਦੀਆਂ ਦੇ ਉੱਤੇ ਗੰਭੀਰ ਹਮਲਾ ਕੀਤਾ ਗਿਆ। ਕਿਸੇ ਗੱਲ ਨੂੰ ਲੈ ਕੇ ਦੋ ਗੁੱਟਾਂ ਵਿਚਕਾਰ ਲੜਾਈ ਝਗੜਾ ਹੁੰਦਾ ਹੈ, ਲੇਕਿਨ ਸਵੇਰ ਦੇ ਸਮੇਂ ਕੋਈ ਸ਼ਿਕਾਇਤ ਨਹੀਂ ਦਿੱਤੀ ਗਈ। ਦੁਪਹਿਰ ਇੱਕ ਵਜੇ ਆਸ-ਪਾਸ ਜ਼ਖਮੀ ਚਾਰੋਂ ਕੈਦੀ ਆਪਣੇ ਬੈਰਕ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੇ ਉੱਤੇ ਦੂਜੇ ਧਿਰ ਨੇ ਹਮਲਾ ਕਰ ਦਿੱਤਾ। ਮਾਰਕੁੱਟ ਦੇ ਦੌਰਾਨ ਆਰੋਪੀ ਕੈਦੀਆਂ ਨੇ ਦੁਰਗੇਸ਼, ਦੀਪਕ, ਧੀਰਜ ਅਤੇ ਦਿਨੇਸ਼ ਦੇ ਉੱਪਰ ਸੂਏ ਦੇ ਨਾਲ ਹਮਲਾ ਕੀਤਾ। ਸ਼ੋਰ ਸ਼ਰਾਬਾ ਸੁਣ ਕੇ ਜੇਲ੍ਹ ਦਾ ਸਟਾਫ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤਾਂ ਕੈਦੀਆਂ ਨੂੰ ਤੁਰੰਤ ਅਲੱਗ ਕੀਤਾ ਜਾ ਰਿਹਾ ਹੈ। ਸੋ ਸੀਸੀਟੀਵੀ ਪੁਲਿਸ ਵੀ ਖੰਗਾਲੀ ਪੁਲਿਸ ਦੇ ਵੱਲੋਂ ਜਾਰੀ ਹੈ। ਸੀਸੀਟੀਵੀ ਤਸਵੀਰਾਂ ਨੂੰ ਖੰਗਾਲਿਆ ਜਾ ਰਿਹਾ ਹੈ। ਜੇਲ੍ਹ ਡਿਸਪੈਂਸਰੀ ਦੇ ਵਿੱਚ ਇਲਾਜ ਦੇ ਬਾਅਦ ਚਾਰਾਂ ਕੈਦੀਆਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਸੋ ਤਸਵੀਰਾਂ ਵੀ ਜਿਹੜੀਆਂ ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਈਆਂ ਗਈਆਂ ਸੀਸੀਟੀਵੀ ਤਸਵੀਰਾਂ ਨੂੰ ਦੇਖ ਕੇ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸਦੇ ਕਿ ਦੋ ਗੁੱਟਾਂ ਦੇ ਵਿਚਕਾਰ ਲੜਾਈ ਝਗੜਾ ਹੁੰਦਾ ਹੈ, ਜਿਸ ਦੇ ਦੌਰਾਨ ਜੇਲ੍ਹ ਦੇ ਵਿੱਚ ਹੀ ਤਿਆਰ ਕੀਤੇ ਗਏ ਸੂਏ ਦੇ ਨਾਲ ਕੈਦੀਆਂ ਦੇ ਉੱਤੇ ਹਮਲਾ ਕੀਤਾ ਗਿਆ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀਆਂ ਦੀ ਪਹਿਚਾਣ ਦੁਰਗੇਸ਼, ਦੀਪਕ, ਧੀਰਜ ਅਤੇ ਦਿਨੇਸ਼ ਦੇ ਵਜੋਂ ਹੋਈ ਹੈ। ਪੁਲਿਸ ਨੇ ਚਾਰਾਂ ਕੈਦੀਆਂ ਦੇ ਹਾਲਾਂਕਿ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਸੀਸੀਟੀਵੀ ਤਸਵੀਰਾਂ ਨੂੰ ਵੀ ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੇ ਕੀਤੀਆਂ ਜਾ ਰਹੀਆਂ ਨੇ। ਤਿਹਾੜ ਜੇਲ੍ਹ ਹੈ, ਜਿੱਥੇ ਅਰਵਿੰਦ ਕੇਜਰੀਵਾਲ ਦੀ ਬੈਰਕ ਦੇ ਨੇੜੇ ਹੀ ਖੂਨੀ ਝੜਪ ਹੋਈ ਹੈ। ਸੂਏ ਦੇ ਨਾਲ ਚਾਰ ਕੈਦੀਆਂ ਦਾ ਮਾੜਾ ਹਾਲ ਕੀਤਾ ਗਿਆ, ਜਿਸ ਦੇ ਦੌਰਾਨ ਮਾਹੌਲ ਵੀ ਬੇਹੱਦ ਤਣਾਅਪੂਰਨ ਹੋ ਚੁੱਕਾ ਹੈ। ਸੋ ਦੋ ਨੰਬਰ ਗੇਟ ਨੇੜੇ ਅਰਵਿੰਦ ਕੇਜਰੀਵਾਲ ਦੀ ਬੈਰਕ ਹੈ ਤੇ ਉਸੇ ਦੇ ਨੇੜੇ ਖੂਨੀ ਝੜਪ ਹੁੰਦੀ ਹੈ। ਦੋ ਗੁੱਟਾਂ ਵਿਚਕਾਰ ਇੱਕ ਝੜਪ ਹੋਈ ਹੈ।